ਸੰਗਤ ਜੀ, ਅੱਜ ਜਿਹੜੀ ਤੁਸੀਂ ਆ ਦੋ ਸਾਲ ਦੀ ਬੱਚੀ ਨੂੰ ਸਕਰੀਨ ਤੇ ਦੇਖ ਰਹੇ ਹੋ, ਇਸ ਮਾਸੂਮ ਬੱਚੀ ਦੀ ਲਈ, ਔਰ ਜੇ ਤੁਹਾਨੂੰ ਅੱਜ ਕਹਿ ਲਓ ਕਿ ਇੱਕ ਰੱਬ ਨੇ ਸਾਨੂੰ ਇਨਸਾਨ ਬਣਾਇਆ, ਇਸ ਕਰਕੇ ਬਣਾਇਆ ਕਿ ਅਸੀਂ ਕਿਸੇ ਹੋਰ ਇਨਸਾਨ ਦੇ ਕੰਮ ਆ ਸਕੀਏ। ਇਹ ਦੋ ਸਾਲ ਦੀ ਮਾਸੂਮ ਬੱਚੀ, ਇਹਦੀ ਜ- ਮਾਤਾ ਜਿਹੜੀ ਹੈਗੀ ਮਾਂ, ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਆ। ਇਸ ਵਕਤ ਗੁਰੂ ਨਾਨਕ ਹਸਪੀਟਲ 'ਚ ਇਸ ਮਾਸੂਮ ਬੱਚੀ ਦੀ ਮਾਤਾ ਦਾਖਲ ਆ। ਕੁਝ ਪੈਸਿਆਂ ਕਰਕੇ ਤੁਸੀਂ ਦੇਖੋ ਕਿੰਨਾ ਪਿਆਰਾ ਇਹ ਬੱਚਾ ਵਾ ਔਰ ਇਹਦੀ ਮਾਂ ਦੇ ਬੱਚਾ ਹੋਇਆ ਵਾ, ਪ੍ਰੈਗਨੈਂਟ ਸੀਗੀ ਭੈਣ, ਅਠਾਰਾਂ ਮਹੀਨਿਆਂ ਦਾ ਬੱਚਾ, ਬੱਚੇ ਨੂੰ ਜਨਮ ਦੇਣ ਤੋਂ ਬਾਅਦ ਮਾਂ ਸੀਰੀਅਸ ਹੋ ਗਈ। ਤੁਸੀਂ ਦੇਖੋ ਇਸ ਵਕਤ
ਅਠਾਰਾਂ ਦਿਨਾਂ ਦਾ।
ਬੱਚੀ ਦੇ ਮਾਂ ਦੇ ਤੁਸੀਂ ਹਾਲਾਤ ਦੇਖ ਲਓ, ਇੱਕ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਆ। ਜੇ ਅਸੀਂ ਕੁਝ ਨਹੀਂ ਨਾ ਕਰ ਸਕਦੇ ਬਾਈ, ਤਾਂ ਘਰ ਬੈਠੇ ਇੱਕ ਵੀਡੀਓ ਸ਼ੇਅਰ ਕਰ ਦਿਓ। ਤੁਹਾਡਾ ਵੀਡੀਓ ਸ਼ੇਅਰ ਕੀਤਾ ਉਹਨਾਂ ਲੋਕਾਂ ਤੱਕ ਪਹੁੰਚ ਜੇ ਜਿਹੜੇ ਇਸ ਪਰਿਵਾਰ ਦੀ ਸੇਵਾ ਕਰਦੇ। ਸਾਡੇ ਕੋਲੇ ਇੱਕ ਮਰੀਜ਼ ਨਹੀਂ, ਅੱਜ ਰੋਜ਼ ਦੇ ਸਾਡੇ ਕੋਲੇ ਆ, ਤੁਸੀਂ ਅੱਜ ਮਰੀਜ਼ਾਂ ਦਾ ਰਸ਼ ਦੇਖ ਸਕਦੇ ਆ ਕਿ ਪਿੱਛੇ ਸਾਡੇ ਕੋਲੇ ਅੱਜ ਦੇ ਵੀਹ ਬਾਈ ਮਰੀਜ਼ ਆਏ ਹੋਏ ਆ ਬਾਈ, ਔਰ ਡੋਨਰ ਦੇਣ ਵਾਲੇ ਦੋ ਜਾਂ ਚਾਰ ਆ। ਸਾਡੀ ਬੇਨਤੀ ਆ, ਹੱਥ ਜੋੜਦੇ ਆ ਤੁਹਾਡੇ ਅੱਗੇ ਬਾਈ, ਆ ਤੁਹਾਡੇ ਹੱਥ 'ਚ ਇੱਕ ਦੋ ਸਾਲ ਦੀ ਬੱਚੀ ਦੀ, ਇਸ ਬੱਚੀ ਨੂੰ ਨਹੀਂ ਹਲੇ ਪਤਾ ਕਿ ਮੇਰੀ ਮਾਂ ਕਿਹੜੇ ਹਾਲਾਤਾਂ 'ਚ ਪਈ ਆ। ਉਹ ਇਹ ਆ ਬੱਚੀ ਦੀ ਭੂਆ ਵਾ, ਨਾਲ ਪਿਓ ਆ, ਪਿਛਲੇ ਦੋ ਘੰਟਿਆਂ ਤੋਂ ਇੱਥੇ ਆ ਕੇ ਖੜੇ ਆ। ਸਾਡਾ ਆਉਣ ਦਾ ਟਾਈਮ ਸੱਤ ਵਜੇ ਦਾ ਹੁੰਦਾ, ਛੇ ਵਜੇ ਦੇ ਇੱਥੇ ਆ ਕੇ ਖੜੇ ਆ ਕਿ ਕਾਸ਼ ਸਾਡੇ ਕੋਈ ਨਾ ਕੋਈ ਮਦਦ ਹੋ ਜੇ। ਆ ਪਿੱਛੇ ਤੁਸੀਂ ਮਾਵਾਂ ਦੇਖੋ, ਭੈਣਾਂ ਦੇਖੋ, ਇਹ ਕਿੰਨੀਆਂ ਉਮੀਦਾਂ ਦੇ ਵਿੱਚ ਇੱਥੇ ਆਉਂਦੀਆਂ। ਇਹ ਭੈਣਾਂ ਨੂੰ ਅਸੀਂ ਕੀ ਕਹਿ ਕੇ ਅੱਜ ਮੋੜੀਏ ਕਿ ਭੈਣੇ ਮਾਫੀ ਚਾਹੁੰਦੇ ਆ, ਇਹ ਗੁਰੂ ਦੀ ਨਗਰੀ ਦੇ ਵਿੱਚ ਤੁਹਾਡੇ ਬੱਚੇ ਦਾ, ਤੁਹਾਡੇ ਬੱਚੇ ਨੂੰ, ਤੁਹਾਡੇ ਪੁੱਤ ਨੂੰ, ਤੁਹਾਡੇ ਭਰਾ ਨੂੰ ਬਚਾਉਣ ਲਈ ਇੱਥੇ ਪੈਸਾ ਹੈ ਨਹੀਂ ਕਿਸੇ ਕੋਲੇ। ਕਿੰਨੇ ਦੁੱਖ ਦੀ ਗੱਲ ਆ ਬਈ। ਸਾਨੂੰ ਦੁੱਖ ਉਦੋਂ ਹੀ ਕਿਉਂ ਮਹਿਸੂਸ ਹੁੰਦਾ ਕਿ ਜਦੋਂ ਸਾਡਾ ਆਪਣਾ ਮਰੀਜ਼ ਜਾਂ ਆਪਣਾ ਬੱਚਾ ਹਸਪੀਟਲ 'ਚ ਪਿਆ ਹੋਵੇ। ਕੀ ਜਿਹੜੇ ਅੱਜ ਆ ਪਰਿਵਾਰ ਆ, ਕੀ ਇਹਨਾਂ ਦਾ ਕਸੂਰ ਇਹ ਆ ਕਿ ਇਹਨਾਂ ਕੋਲ ਪੈਸਾ ਹੈ ਨਹੀਂਗਾ ਤਾਂ ਇਹਨਾਂ ਦੇ ਰਿਸ਼ਤੇਦਾਰ ਵੀ ਕੋਈ ਨਹੀਂ? ਇਹਨਾਂ ਦੀ ਵੀ ਕੱਲ੍ਹ ਨੂੰ ਦੋ ਕਰੋੜ ਦੀ ਲਾਟਰੀ ਨਿਕਲ ਜੇ, ਬਗਾਨੇ ਵੀ ਆ ਕੇ ਜੱਫੀਆਂ ਪਾਉਣਗੇ। ਅੱਜ ਦੇ ਨਾਲ ਟਾਈਮ 'ਚ ਬਈ ਚੱਲਦੇ ਦਾ ਨਾਂ ਗੱਡੀ ਆ। ਪੀਰ ਲੋਕਾਂ, ਪੈਸਾ ਲੋਕਾਂ ਕੋਲੇ ਸਭ ਕੁਝ ਹੋ ਗਿਆ ਪੈਸਾ ਲਈ, ਪਰ ਜ਼ਿੰਦਗੀ 'ਚ ਪੈਸਾ ਹੀ ਸਾਰਾ ਕੁਝ ਨਹੀਂ ਹੁੰਦਾ ਬਈ। ਕਿ ਜਦੋਂ ਹਸਪੀਟਲ 'ਚ ਮਰੀਜ਼ ਦਾਖਲ ਹੁੰਦਾ ਨਾ, ਜਦੋਂ ਪੈਸਾ ਵੀ ਲੋਕਾਂ ਕੋਲ ਬਹੁਤ ਪਿਆ ਹੁੰਦਾ, ਪਰ ਜਦੋਂ ਡਾਕਟਰ ਕਹਿ ਦਿੰਦਾ ਨਾ ਕਿ ਹੁਣ ਤੁਹਾਡੇ ਮਰੀਜ਼ ਨੂੰ ਪੈਸੇ ਦੀ ਲੋੜ ਨਹੀਂ, ਦੁਆਵਾਂ ਦੀ ਲੋੜ ਆ, ਦਵਾਈਆਂ ਜਿੰਨੀਆਂ ਸੀ ਲੱਗ ਗਈਆਂ, ਤਾਂ ਉਦੋਂ ਬੰਦਾ ਸੋਚਦਾ ਕਿ ਦੁਆਵਾਂ ਤਾਂ ਯਾਰ ਜ਼ਿੰਦਗੀ 'ਚ ਇਕੱਠੀਆਂ ਹੀ ਨਹੀਂ ਕੀਤੀਆਂ। ਤਾਂ ਸਾਡੀ ਬੇਨਤੀ ਆ, ਆ ਜਿੰਨੇ ਤੁਸੀਂ ਪਿੱਛੇ ਖੜੇ ਮਰੀਜ਼ ਦੇਖ ਰਹੇ ਆ, ਇਹਨਾਂ ਦੀ ਮਦਦ ਕਰਨ ਲਈ ਜ਼ਰੂਰ ਇੱਥੇ ਆਓ ਬਈ। ਅਸੀਂ ਰੋਜ਼ ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਦਰਬਾਰ ਸਾਹਿਬ ਜਲਿਆਂ ਵਾਲੇ ਬਾਗ ਕੋਲੇ ਡਾਕਘਰ ਬਣਿਆ, ਉਹਦੇ ਅੱਗੇ ਮਿਲਦੇ। ਨੰਬਰ ਆ ਸਾਡਾ ਨੱਬੇ ਸੱਤ ਤੇਰਾਂ ਨੱਬੇ ਸੱਤ ਚੌਦਾਂ। ਕੀ ਹੋਇਆ ਬਈ ਤੁਹਾਡੀ ਵਾਈਫ ਨੂੰ?
ਸਰ, ਅਸੀਂ ਸਰਕਾਰੀ ਹਸਪੀਟਲ ਨਿਆਣਾ ਹੋਣ ਵਾਲਾ ਸੀ ਘਰ ਮੇਰੇ ਦੇ।
ਹੂੰ।
ਉਹਨਾਂ ਨੇ ਆਪਰੇਸ਼ਨ ਸਰ ਗਲਤ ਕਰਤਾ ਮਸੰਮੀ ਮੈਡਮ ਨੇ ਕਪੂਰਥਲੇ ਸਰ।
ਅੱਛਾ ਅੱਛਾ, ਇੱਕ ਮਿੰਟ ਬੇਟਾ। ਹਾਂਜੀ।
ਉਹ ਮੈਡਮ ਨੇ ਨਾ ਸਾਨੂੰ ਸੱਤ ਅੱਠ ਦਿਨ ਉੱਥੇ ਸਰਕਾਰੀ ਹਸਪੀਟਲ ਰੱਖਿਆ ਸਰ। ਸਾਨੂੰ ਸਾਨੂੰ ਦੱਸਿਆ ਨਹੀਂ ਇਹਨਾਂ ਨੇ ਆਪਰੇਸ਼ਨ ਗਲਤ ਹੋ ਗਿਆ ਵਾ।
ਹਾਂਜੀ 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 ਹਾਂਜੀ
ਸੱਤ ਸੱਤ ਅੱਠ ਦਿਨ ਰੱਖ ਕੇ ਉਹਨੂੰ ਇੱਕ ਦਿਨ ਛੁੱਟੀ ਮਿਲ ਗਈ।
ਅੱਛਾ, ਹਸਪੀਟਲ ਨਾਲ ਆਪਰੇਸ਼ਨ ਗਲਤ ਕਰਤਾ।
ਹਾਂਜੀ, ਉਹਨਾਂ ਨੇ ਛੁੱਟੀ ਦੇ ਦਿੱਤੀ ਸਾਨੂੰ ਅੱਠਵੇਂ ਦਿਨ ਟਾਂਕੇ ਖੋਲ ਕੇ, ਤੇ ਸਰ ਇੱਕੋ ਦਿਨ ਅਸੀਂ ਘਰੇ ਲਿਆਂਦਾ, ਬਹੁਤ ਜ਼ਿਆਦਾ ਸੀਰੀਅਸ ਹੋ ਗਏ, ਨਾ ਪਾਸਾ ਵੱਟ ਹੋਵੇ ਨਾ ਤਾਂ ਨਾ ਪੈ ਹੋਵੇ।
ਅੱਛਾ।
ਰਾਤ ਨੂੰ ਸਰ ਫੇਰ ਅਸੀਂ ਸਵੇਰੇ ਤੜਕੇ ਚਾਰ ਵਜੇ ਲੈ ਗਏ ਫੇਰ ਸਰਕਾਰੀ ਹਸਪੀਟਲ, ਤੇ ਫੇਰ ਉਹਨਾਂ ਨੇ ਸਰ ਰਾਤ ਨੂੰ ਸਾਨੂੰ ਦਸ ਵਜੇ ਤੱਕ ਰੱਖਿਆ ਤੇ ਫੇਰ ਰੈਫਰ ਸਾਨੂੰ ਅੰਮ੍ਰਿਤਸਰ ਕਰਤਾ।
ਹੂੰ ਹੂੰ ਅੰਮ੍ਰਿਤਸਰ ਕਰਤਾ।
ਹਾਂਜੀ, ਫੇਰ ਇਹਨਾਂ ਨੇ ਟੈਸਟ
ਤੇ ਤੁਸੀਂ ਉਹਨਾਂ ਦੇ ਪਾਇਆ ਨਹੀਂ ਗਲ ਚ ਰਸਤਾ ਪ- ਕਿਹਾ ਨਹੀਂ?
ਸਾਰੇ ਹੁਣ ਅਮ- ਹਾਂਜੀ, ਕੋਈ ਹਾਂਜੀ
ਸਰ ਜੀ, ਹਲੇ ਸਾਡੇ ਪਿੱਛੇ ਨਹੀਂ ਕੋਈ ਵੀ ਹੈਗਾ।
ਅੱਛਾ।
ਕੋਈ ਸਾਥ ਨਹੀਂ ਦਿੰਦਾ
ਹਲੇ ਅਸੀਂ ਸਿਰਫ ਕਹਿੰਦੇ ਸਾਡਾ ਪੇਸ਼ੈਂਟ ਠੀਕ ਹੋ ਜਾਵੇ ਤਾਂ ਅਸੀਂ ਫਿਰ ਜਾਈਏ, ਕੋਈ ਕਾਰਵਾਈ ਕਰੀਏ।
ਹੂੰ
ਅਸੀਂ ਅੱਜ ਮੈਡਮ ਨਾਲ, ਡਾਕਟਰ ਨਾਲ ਗੱਲ ਕਰਨ ਲੱਗੇ ਸੀ, ਕਿਸੇ ਨੇ ਗੱਲ ਕੀਤੀ ਆਸ਼ਾ ਵਰਕਰਸ ਨੇ।
ਅੱਛਾ ਜੀ।
ਸਿਰਫ ਮੈਡਮ ਨੇ ਇਹ ਗੱਲ ਕਹੀ ਆ ਵੀ ਮੈਂ ਸਿਰਫ ਉਹੀ ਪੈਸੇ ਦੇ ਸਕਦੀ ਜੋ ਆਪਰੇਸ਼ਨ ਟਾਈਮ ਲਿਆ ਪੰਜ ਹਜ਼ਾਰ ਰੁਪਇਆ।
ਹੂੰ ਕਿੰਨਾ ਖਰਚਾ ਆਇਆ ਉੱਥੇ ਤੁਹਾਡਾ?
ਸਾਡੇ ਕੋਲ ਆਪਰੇਸ਼ਨ ਟਾਈਮ ਉੱਥੇ ਸਾਡਾ ਪੰਦਰਾਂ ਹਜ਼ਾਰ ਰੁਪਇਆ ਆਇਆ, ਇੱਥੇ ਸਾਡਾ ਸੱਠ ਸੱਤਰ ਹਜ਼ਾਰ ਰੁਪਇਆ ਆ ਗਿਆ।
ਸਰ ਆ ਗਿਆ ਪੰਦਰਾਂ ਹਜ਼ਾਰ ਇੱਕ ਸੌ ਸੱਤਰ ਲੱਗ ਗਿਆ।
ਲੱਗ ਗਿਆ।
ਹਾਂਜੀ, ਲੱਗ
ਹਾਂਜੀ।
ਤੇ ਪਰਿਵਾਰ ਚ ਕੌਣ ਕੌਣ ਆ ਭੈਣੇ ਤੁਹਾਡੇ?
ਪਰਿਵਾਰ ਬੱਚੇ ਸੀ, ਸਾਡਾ ਮੰਮੀ ਡੈਡੀ ਕੋਈ ਨਹੀਂ ਹੈਗਾ ਪਿੱਛੇ।
ਮੰਮੀ ਡੈਡੀ ਹੈ ਨਹੀਂ?
ਨਹੀਂ, ਬਸ ਭੈਣ ਭਰਾ
ਹੋਰ ਕੌਣ ਕੌਣ ਆ ਬਾਈ ਦੇਖਭਾਲ ਕਰ?
ਭਰਾ ਵਾ
ਹੀ ਆ ਸਾਰੇ।
ਭੈਣ ਭਰਾ। ਕਿੰਨੇ ਭੈਣ ਭਰਾ ਤੁਸੀਂ?
ਚਾਰ ਭੈਣ ਭਰਾ, ਵੱਡਾ ਭਰਾ ਨਹੀਂ ਮਿਲਦਾ ਸਾਨੂੰ।
ਤੇ ਫਿਰ ਉਹ ਕਿੱਦਾਂ ਇਕੱਠਾ ਕੀਤਾ ਪੈਸਾ?
ਪੈਸਾ ਭੈਣ ਭਰਾ ਕੋਈ ਦੋ ਦੋ ਤਿੰਨ ਤਿੰਨ ਹਜ਼ਾਰ ਲੈ ਕੇ ਕਿਸੇ ਕੋ ਕਿਸੇ ਕੋ।
ਏਦਾਂ ਸਰ ਲੋਕਾਂ ਤੋਂ, ਰਿਸ਼ਤੇਦਾਰਾਂ ਤੋਂ, ਸਾਰਿਆਂ ਤੋਂ ਦਰ ਜਾਣ ਕੇ।
ਤੁਸੀਂ ਬਾਈ ਕੀ ਆ ਕਮਾਈ ਦਾ ਸਾਧਨ ਤੁਹਾਡਾ? ਤੁਸੀਂ ਕੀ ਕੰਮ ਕਰਦੇ?
ਪੱਲੇਦਾਰੀ ਕਰਦੇ ਸਰ।
ਪੱਲੇਦਾਰੀ ਕਰਦਾ ਵਾ ਦਿਹਾੜੀ।
ਰੋਜ਼ ਦਾ ਦਿਹਾੜੀ ਦਾ ਨੌ ਦਸ ਹਜ਼ਾਰ ਰੁਪਇਆ ਬਈ ਮਹੀਨੇ ਦਾ ਕਮਾਉਣ ਵਾਲਾ ਬੰਦਾ, ਉਹਦੇ ਕੋਲੋਂ ਚਾਰਾਂ ਦਿਨਾਂ ਦੇ ਵਿੱਚ ਸੱਠ ਸੱਤਰ ਹਜ਼ਾਰ ਬੰਦਾ ਲਾ ਚੁੱਕਾ।
ਹਾਂਜੀ।
ਸਾਡੀ ਬੇਨਤੀ ਆ ਕਿ ਵਾਹਿਗੁਰੂ ਨੇ ਬਹੁਤਿਆਂ ਨੂੰ ਬਹੁਤਾ ਪੈਸਾ ਦਿੱਤਾ, ਤਾਂ ਇੱਕ ਵਾਰੀ ਜ਼ਰੂਰ ਤੁਸੀਂ ਇੱਥੇ ਆਪ ਮਰੀਜ਼ਾਂ ਨੂੰ ਆ ਕੇ ਮਿਲੋ, ਮਿਲ ਕੇ ਇਹਨਾਂ ਮਰੀਜ਼ਾਂ ਦੀ ਸੇਵਾ ਕਰੋ। ਖਾਸ ਧੰਨਵਾਦ ਸਾਡੀ ਭੈਣ। ਆਜੋ ਭੈਣੇ, ਸਾਡੇ ਕੋਲ ਅੱਜ ਬੱਚਾ ਵੀ ਸੇਵਾ ਕਰਨ ਆਇਆ ਹੋਇਆ ਵਾ ਆਪਣੇ ਫਾਦਰ ਸਾਹਿਬ ਦੇ ਨਾਲ, ਔਰ ਭੈਣ ਵੀ ਸਾਡੀ ਪਿਛਲੇ ਕਾਫੀ ਟਾਈਮ ਤੋਂ ਵੀਡੀਓ ਦੇਖਦੇ ਆ, ਔਰ ਪਹਿਲਾਂ ਇਹਨਾਂ ਦਾ ਬੇਟਾ ਇੱਥੇ ਸੇਵਾ ਕਰਨ ਆਉਂਦਾ ਸੀਗਾ, ਹੁਣ ਉਹ ਭਰਾ ਸਾਡਾ ਕੈਨੇਡਾ ਚਲਾ ਗਿਆ। ਵਾਹਿਗੁਰੂ ਬਾਈ ਦੀ ਕਮਾਈ 'ਚ ਬਹੁਤ ਬਰਕਤਾਂ ਪਾਵੇ। ਔਰ ਅੱਜ ਉਹਨਾਂ ਦੀ ਮਦਰ ਆਪ ਆਏ ਹੋਏ ਵੇ ਆ, ਤਾਂ ਕਿੱਦਾਂ ਦਾ ਲੱਗਾ ਵਾ
ਵੀਰ ਜੀ, ਬਹੁਤ ਵਧੀਆ ਲੱਗਾ।
ਅੱਜ ਦੀ ਯੂਥ ਨੂੰ? ਕਿੰਨੇ ਟਾਈਮ ਤੋਂ ਦੇਖ ਰਹੇ ਤੁਸੀਂ?
ਕਾਫੀ, ਜਦੋਂ ਤੋਂ ਤੁਸੀਂ ਜੁੜੇ।
ਬੇਟਾ ਤੁਹਾਡਾ ਬਹੁਤ ਵਾਰੀ ਆਇਆ ਹਨਾ।
ਹਾਂਜੀ, ਹਾਂਜੀ।
ਅੱਜ ਦੀ ਭੈਣੇ ਯੂਥ ਨੂੰ ਮੈਸੇਜ ਦੇਣਾ ਚਾਹੋ, ਕਿੰਨੇ ਮਰੀਜ਼ ਆ, ਇੰਨੇ ਪੈਸੇ ਦੇਣ ਵਾਲੇ ਨਹੀਂ, ਤੁਸੀਂ ਦੇਖ ਰਹੇ ਆ ਜਿੰਨੀ ਰੇਸ਼ੀਓ ਮਰੀਜ਼ਾਂ ਦੀ ਆ, ਤਾਂ ਕੋਈ ਮੈਸੇਜ ਦੇਣਾ ਚਾਹੋ ਅੱਜ ਦੀ ਯੂਥ ਕਿ ਜਰੂਰ ਆਓ ਇੱਕ ਵਾਰ?
ਬਸ। ਬਸ ਇਹੀ ਕਿ ਤੁਹਾਨੂੰ ਦੇਖ ਕੇ ਜਿਸ ਤਰ੍ਹਾਂ ਲੋਕ, ਮੈਂ ਤਾਂ ਰੋਜ਼ ਦੇਖਦੀ ਹਾਂ ਕੋਈ ਨਾ ਕੋਈ ਜੁੜਦਾ ਵਾ, ਤੇ ਮੈਂ ਵੀ, ਮੇਰਾ ਬੇਟਾ ਉੱਥੋਂ ਕਹਿ ਦਿੰਦਾ ਹੈ ਕਿ ਮੰਮਾ ਤੁਸੀਂ ਜਾਓ ਇੱਕ ਵਾਰੀ, ਤੇ ਮੈਂ ਜਾਂਦਾ ਹੁੰਦਾ ਸੀ।
ਹਾਂਜੀ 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 ਸ਼ੁਕਰਾਨਾ,
ਇਸ ਤਰ੍ਹਾਂ ਹੀ ਨਵੇਂ ਮਤਲਬ ਜੁੜਨ ਤੁਹਾਡੇ ਨਾਲ ਮੁੰਡੇ, ਹਾਂ, ਕਿ ਤੁਸੀਂ ਨਾਲ ਜੁੜੋ ਸਾਰੇ ਜਣੇ, ਤੇ ਮਤਲਬ ਲੋਕਾਂ ਜਿਸ ਤਰ੍ਹਾਂ ਅੱਜ ਖੜੇ ਆ ਲੋਕ ਇੰਨੇ, ਤੇ ਜਿੰਨਾ ਨਹੀਂ ਆਪਣਾ ਇਲਾਜ ਕਰਾ ਸਕਦੇ ਤੇ ਇਲਾਜ ਕਰਵਾ ਸਕਦੇ।
ਬੇਨਤੀ ਆ ਜਰੂਰ ਆਓ। ਔਰ ਤੁਸੀਂ ਦੇਖੋ ਬਾਈ ਬਹੁਤ ਬਿਲਕੁਲ ਬਿਲਕੁਲ ਭੈਣੇ। ਔਰ ਭੈਣ ਅੱਜ ਬਹੁਤ ਆਪਣਾ, ਤੁਸੀਂ ਦੇਖੋ ਇਹ ਵੀ ਅੰਮ੍ਰਿਤਸਰ ਦੇ ਰਹਿਣ ਵਾਲੇ ਆ, ਔਰ ਪਿਛਲੇ ਦੋ ਤਿੰਨ ਸਾਲਾਂ ਤੋਂ ਇਹਨਾਂ ਦਾ ਬੇਟਾ ਸਾਡੇ ਨਾਲ ਜੁੜਿਆ ਹੋਇਆ ਵਾ, ਇੱਥੇ ਸੇਵਾ ਕਰਨ ਆਂਦਾ, ਔਰ ਅੱਜ ਉਹ ਮਦਰ ਆਪ ਆਏ ਆ। ਤਾਂ ਮੇਰੀ ਬੇਨਤੀ ਆ, ਵਾਹਿਗੁਰੂ ਇਸ ਮਾਂ ਦੀ ਕਮਾਈ 'ਚ, ਇਸ ਮਾਂ ਦੇ ਪਰਿਵਾਰ 'ਚ, ਇਹਨਾਂ ਦੇ ਬੇਟੇ ਦੀ ਕਮਾਈ 'ਚ ਬਹੁਤ ਬਰਕਤਾਂ ਪਾਵੇ। ਜੋ ਬਾਈ ਨੇ ਜ਼ਿੰਦਗੀ 'ਚ ਦੋ ਕਰੋੜ ਸੋਚਿਆ ਨਾ ਵੀ ਮੈਂ ਜ਼ਿੰਦਗੀ 'ਚ ਇਹ ਮਕਸਦ ਆ ਮੇਰਾ, ਮੈਂ ਕਹਿੰਦਾ ਪ੍ਰਮਾਤਮਾ ਦਸ ਕਰੋੜ ਜੋਗਾ ਬਾਈ ਨੂੰ ਕਰੇ, ਕਿਉਂਕਿ ਉਹ ਬੰਦਾ ਦਸ ਕਰੋੜ ਕਮਾ ਕੇ ਵੀ ਉਸ ਤੋਂ ਬਾਅਦ ਇੱਥੇ ਮਰੀਜ਼ਾਂ ਲਈ ਖੜੂਗਾ। ਇਹ ਨਹੀਂ ਕਿ ਪੈਸੇ ਆ ਗਏ ਤਾਂ ਆਪਣੇ ਸ਼ੌਂਕ ਪੂਰੇ ਕਰੀ ਚਲੋ, ਦੂਜਾ ਬੰਦਾ ਮਰਦਾ ਮਰਨ ਤੋਂ ਆਪਾਂ ਕੀ ਲੈਣਾ, ਕਿਹੜਾ ਆਪਣਾ, ਆਪਣੀ ਕਮਾਈ ਆ ਜ਼ਰੂਰ ਆ ਬਾਈ। ਪਰ ਜੇ ਸਾਨੂੰ ਪ੍ਰਮਾਤਮਾ ਨੇ ਇੰਨੇ ਯੋਗ ਕੀਤਾ ਨਾ ਕਿ ਅਸੀਂ ਸੌ ਪੰਜ ਸੌ ਹਜ਼ਾਰ ਦੇ ਨਾਲ ਕਿਸੇ ਦੀ ਜਾਨ ਬਚਦੀ ਆ ਤਾਂ ਬਚਾ ਲੈਣੀ ਚਾਹੀਦੀ ਆ।
ਅਸੀਂ ਦਰਬਾਰ ਸਾਹਿਬ ਜਲਿਆਂ ਵਾਲੇ ਬਾਗ ਕੋਲੇ ਡਾਕਘਰ ਅੱਗੇ ਸੱਤ ਵਜੇ ਤੋਂ ਲੈ ਕੇ ਸਾਨੂੰ ਨੌ, ਸਾਢੇ ਨੌ, ਦਸ ਵੱਜ ਜਾਂਦੇ ਇੱਥੇ ਖੜੇ ਖੜੇ ਟੂਰ ਵਾਰ ਸ਼ਨੀ ਐਤਵਾਰ ਤਾਂ। ਪਰ ਉਹ ਪੰਜ ਦਸ ਹਜ਼ਾਰ ਬੰਦਾ ਇੱਥੇ ਸੌ ਸੌ ਰੁਪਈਆ ਵੀ ਰੋਜ਼ ਦਾ ਮਰੀਜ਼ਾਂ ਨੂੰ ਦਵੇ ਨਾ, ਪੂਰੇ ਪੰਜਾਬ ਦਾ ਮਰੀਜ਼ ਅੰਮ੍ਰਿਤਸਰ ਚ ਚਾਹੇ ਆ ਜੇ, ਪੈਸੇ ਵੱਲੋਂ ਮਰੀਜ਼ ਨਹੀਂ ਮਰੂਗਾ। ਪਰ ਅਸੀਂ ਸੌ ਵੀ ਕਿਸੇ ਲਈ ਕੱਢ ਕੇ ਰਾਜੀ ਨਹੀਂ, ਕਿਉਂਕਿ ਉਹ ਸਾਡੇ ਆਪ ਦੇ ਨਹੀਂ ਹੁੰਦੇ। ਪਰ ਸਾਡੇ ਗੁਰੂਆਂ ਨੇ ਤਾਂ ਸਾਨੂੰ ਇਹੀ ਸਿਖਾਇਆ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਕਿ ਦੁਨੀਆ ਤੇ ਜਿੰਨੇ ਵੀ ਦੀਨ ਦੁਖੀ ਬੰਦੇ ਆ ਨਾ, ਉਹ ਸਭ ਸਾਡੇ ਆਪਣੇ ਹੀ ਆ ਬਾਈ। ਇਹ ਨਹੀਂ ਕਿ ਜਦੋਂ ਪੈਸਾ ਆ ਜੇ ਤਾਂ ਪ੍ਰਮਾਤਮਾ ਨੂੰ ਯਾਦ ਹੀ ਨਾ ਕਰੋ। ਬੰਦਾ ਉਹ ਆ ਕਿ ਜਿਹੜਾ ਸੁੱਖ ਦੇ ਟਾਈਮ ਵੀ ਵਾਹਿਗੁਰੂ ਨੂੰ ਯਾਦ ਕਰਦਾ। ਔਰ ਜੋ ਸਾਡੇ ਗੁਰੂਆਂ ਨੇ ਕਿਹਾ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਇਸ ਤੋਂ ਉੱਪਰ ਕੁਛ ਨਹੀਂ ਬਾਈ। ਆ ਪਿੱਛੇ ਮਾਵਾਂ ਖੜੀਆਂ ਸਾਡੇ ਕੋਲ। ਤੁਹਾਡਾ ਕੌਣ ਆ ਮਰੀਜ਼ ਮਾਤਾ ਜੀ?
ਮੇਰਾ ਬੇਟਾ।
ਕਿੰਨੀ ਉਮਰ ਆ ਉਹਦੀ? ਅੱਛਾ ਜੀ, ਤਾਂ ਹੁਣ ਕਿੱਥੇ ਆ ਇਲਾਜ, ਕਿੱਥੋਂ ਚੱਲ ਰਿਹਾ ਉਹਨਾਂ ਦਾ?
ਗੁਰੂ ਰਾਮਦਾਸ ਹਸਪੀਟਲ ਲੈ ਕੇ ਗਏ।
ਉੱਥੋਂ ਇਲਾਜ ਚੱਲ ਰਿਹਾ? ਕਿੱਥੇ?
ਡੇਢ ਮਹੀਨੇ ਕੋਮਾ 'ਚ ਰਿਹਾ ਉੱਥੇ।
ਅੱਛਾ ਜੀ।
ਡੇਢ ਮਹੀਨੇ ਬਾਅਦ ਉਹ ਪੰਦਰਾਂ ਵੀਹ ਦਿਨ ਹਸਪਤਾਲ ਚ
ਹੂੰ ਹੂੰ ਹੂੰ। ਹੁਣ ਕਿੰਨੇ ਪੈਸੇ ਤੁਹਾਡੇ ਲੱਗ ਗਏ ਹੁਣ ਤੱਕ?
ਸਾਡਾ ਸਾਢੇ ਚਾਰ ਲੱਖ ਰੁਪਇਆ।
ਸਾਢੇ ਚਾਰ ਲੱਖ। ਕਿਹੜੇ ਕਿਹੜੇ ਹਸਪੀਟਲ? ਇੱਕੋ ਹੀ? ਅੱਛਾ ਜੀ। ਹੂੰ ਪਹਿਲਾਂ ਸਿੱਧਾ ਉੱਥੇ, ਪਹਿਲਾਂ ਕਿਹੜੇ ਹਸਪੀਟਲ ਲੈ ਕੇ ਗਏ? ਉਹਨਾਂ ਨੇ ਕੀ ਕਿਹਾ, ਕਿੱਥੇ ਲੈ ਗਏ? ਪਹਿਲਾਂ ਵੀ ਬਾਈ ਅਸੀਂ ਬਹੁਤ ਵਾਰੀ ਬੋਲ ਚੁੱਕੇ ਆ ਕਿ ਲੋਕ ਇੱਕ ਐਸੇ ਗੁਰੂ ਦੇ ਨਾਂ ਤੇ ਹਸਪੀਟਲ ਬਣਾਏ ਆ ਕਿ ਇੱਕ ਮੀਡੀਆ ਵੀ ਉਹਨਾਂ ਨੂੰ ਕਵਰ ਕਰਕੇ ਨਹੀਂ ਰਾਜੀ। ਸਾਡੇ ਕੋਲ ਪਿੱਛੇ ਭੈਣ ਆਈ, ਮੈਂ ਮੀਡੀਆ ਵਾਲਿਆਂ ਨੂੰ ਕਿ ਆਜੋ ਲਾ ਲਓ, ਨਿਊਜ਼ ਹੈਗੀ ਆ ਤੁਹਾਡੇ ਕੋਲ, ਕਿ ਇੱਕ ਰੱਬ ਦੇ ਘਰ ਤੇ ਰੱਬ ਦੇ ਨਾਂ ਤੇ ਹਸਪਤਾਲ ਬਣਿਆ, ਮਰੀਜ਼ ਨੂੰ ਲੈ ਕੇ ਕੱਢਤਾ ਲੈਟਰ ਪੈਡ ਤੇ ਉਹਦੀ ਮਾਂ ਤੋਂ ਸਾਈਨ ਕਰਾ ਕੇ ਕਿ ਜੇ ਤੂੰ ਆਪਣੇ ਬੱਚੇ ਦਾ ਇਲਾਜ ਨਹੀਂ ਕਰਾ ਸਕਦੀ ਤਾਂ ਤੂੰ ਆਪ ਜ਼ਿੰਮੇਵਾਰ ਹੈ, ਇੱਥੋਂ ਬੱਚਾ ਲੈ ਕੇ ਚੱਲੀ। ਅਸੀਂ ਬਹੁਤ ਤੁਸੀਂ ਘਰ ਵੀ ਕਿੰਨਾ ਪੈਸਾ ਲਾਇਆ ਘਰ 'ਚ, ਕਿੰਨੇ ਚ ਵਿਕਿਆ? ਆਹ ਦੇਖ ਲਓ ਕਿ ਇੱਕ ਕਿਹੜੇ ਐਸੇ, ਮੈਨੂੰ ਦੱਸੋ ਤੁਸੀਂ, ਚੈਰੀਟੇਬਲ ਵੱਡਾ ਕਰਕੇ ਨਾ ਇੱਕ ਰੱਬ ਦੇ ਨਾਂ ਤੇ ਹਸਪਤਾਲ ਬਣਾ ਕੇ ਉਹਦੇ ਪਿੱਛੇ ਲਿਖਿਆ ਜਾਂਦਾ ਚੈਰੀਟੇਬਲ। ਇਹ ਕਿਹੜੇ ਚੈਰੀਟੇਬਲ ਆ ਕਿ ਜਿਹੜੇ ਲੋਕਾਂ ਦੇ ਘਰ ਵਿਕਾਉਣ ਲੱਗ ਪਏ ਬਈ? ਚੈਰੀਟੇਬਲ ਦਾ ਮਤਲਬ ਹੁੰਦਾ ਕਿ ਗੁਰੂ ਦੀ ਜਿਹੜੇ ਆਪਣਾ ਦਸਵੰਧ ਆ ਨਾ ਲੋਕਾਂ ਦਾ, ਚੈਰਿਟੀ ਨਾਲ ਚੱਲ ਰਿਹਾ। ਪਰ ਆ ਕਿਹੜੀਆਂ ਚੈਰਿਟੀਆਂ ਕਿ ਜਿੱਥੇ ਇੱਕ ਮਾਵਾਂ
ਮਾਰੇ ਨਾਲ ਹਸਪੀਟਲ ਗਏ ਸੀ, ਉਹ ਡਾਕਟਰ ਕਹਿੰਦਾ ਦਸ ਤੋਂ ਤੋਂ ਬਾਰਾਂ ਸੌ ਲੱਗਣਾ ਵਾ ਇੱਥੇ।
ਹੂੰ
ਅਜੇ ਦੀਆਂ ਸਾਰੀਆਂ ਰਿਪੋਰਟਾਂ ਦੁਬਾਰਾ ਕਰਾਉਣੀਆਂ, ਉਹ ਦੂਜੇ ਮਹੀਨੇ ਪੈਣਾ ਸੀ।
ਹੂੰ
ਉਹ ਕਹਿੰਦਾ ਕਿ ਤਿੰਨ ਵਾਰੀ ਦਵਾਈ ਖਾਣ ਤੋਂ ਬਾਅਦ ਹੀ ਸਾਰੇ ਟੈਸਟ ਦੁਬਾਰਾ ਹੋਣੇ।
ਹੂੰ
ਆਪਾਂ ਪਰਚੀ ਕਰਵਾ ਕੇ ਕਹਿੰਦਾ ਕਿ ਦਸ ਤੋਂ ਲੱਗਣਾ, ਦੁਬਾਰਾ ਦਾ ਖਰਚਾ ਆਉਣਾ।
ਹੂੰ
ਅੱਜ ਉਹਦੇ ਕੋਲ ਪੈਸੇ ਨਹੀਂ, ਹਰ ਕਿਸੇ ਨੇ ਦਵਾਈ ਖਾਣੀ।
ਹੁਣ ਅੱਗੇ ਮਾਤਾ ਕਿੰਨਾ ਕੁ ਖਰਚਾ, ਕੀ ਕਹਿੰਦੇ ਹੁਣ ਅੱਗੇ ਪੈਸਾ ਕਿੱਥੋਂ ਲੈ ਕੇ ਆਉਂਗੇ? ਆ ਦੇਖ ਲਓ, ਇੱਕ ਰੱਬ ਦੇ ਨਾਂ ਤੇ ਹਸਪਤਾਲ ਬਣਾ ਕੇ ਇੱਕ ਜਦੋਂ ਚੈਰੀਟੇਬਲ ਹਸਪੀਟਲ ਵੀ ਲੋਕਾਂ ਦੇ ਘਰ ਲਗਾਉਣਾ।
ਪ੍ਰਾਈਵੇਟ ਲੋਕੀ ਉਸ ਹਸਪੀਟਲ 'ਚ ਪਤਾ ਕਿਉਂ ਜਾਂਦੇ ਬਾਈ? ਕਈ ਵਾਰ ਸਾਨੂੰ ਫੋਨ ਆਊਗਾ ਕਿ ਬਾਈ ਸਾਡਾ ਮਰੀਜ਼ ਹਸਪੀਟਲ 'ਚ ਦਾਖਲ ਆ, ਕਿਹੜੇ 'ਚ ਜੀ? ਆ ਚੈਰੀਟੇਬਲ ਹਸਪੀਟਲ 'ਚ ਦਾਖਲ ਆ ਜੀ। ਮੈਂ ਕਿਹਾ ਉੱਥੇ ਕਾਹਤੋਂ ਲੈ ਕੇ ਗਏ? ਉੱਥੇ ਤਾਂ ਪੈਸਾ ਬਹੁਤ ਆ, ਲੋਕਾਂ ਦੇ ਬਿੱਲ ਬਣ ਜਾਂਦੇ। ਨਹੀਂ ਬਾਈ ਜੀ, ਉਹ ਤਾਂ ਸਰਕਾਰੀ ਹੈ। ਲੋਕਾਂ ਨੂੰ ਵਿਸ਼ਵਾਸ ਹੀ ਇੰਨਾ ਕਿ ਕਹਿ ਲਓ ਰੱਬ ਦੇ ਨਾਂ ਤੇ ਕਿ ਹਸਪੀਟਲ ਆ ਕਿ ਉੱਥੇ ਸਾਡਾ ਖਰਚਾ ਨਹੀਂ ਆਊਗਾ।
ਗੱਲ ਸੁਣੋ ਭਾਜੀ, ਆਪਣੀ ਜਿਹੜਾ ਮੁੰਡਾ ਖੜਾ ਨਾ, ਉਹਨੇ ਗੋਲਕ ਤੇ ਆਪਣੀ ਪੈਸੇ ਵਾਕਫੀ ਕਰਕੇ ਤੇ ਦੇਣੀ ਆ, ਤੇ ਮਾੜਾ ਜਿਹਾ ਭਾਈ ਨੂੰ ਕਹਿ ਕਿ ਇਹ ਚੀਜ਼ ਵਿੱਚ ਮੈਂਸ਼ਨ ਕਰ ਦੇਣ।
ਬਾਈ ਜੀ, ਸਾਡੇ ਕੋਲ ਇੱਕ ਫੀਸ ਨਹੀਂ, ਜੇ ਕੋਈ ਕਹਿੰਦਾ ਨਾ, ਅਸੀਂ ਆਪ ਉਸ ਹਸਪੀਟਲ ਦਾ ਨਾਂ ਲੈ ਕੇ ਵੀਡੀਓ ਪਾਵਾਂਗੇ ਕਿ ਜੀ ਕੋਈ ਵੀ ਮਰੀਜ਼ਾਂ ਸਾਡੇ ਕੋਲੇ ਜਿੰਨੇ ਮਰੀਜ਼ ਆਉਂਦੇ ਆ, ਕੋਈ ਬੰਦਾ ਸਾਡੇ ਕੋਲੇ ਆਵੇ, ਸਾਨੂੰ ਬਾਅਦ ਚੋਂ ਬਹੁਤ ਫੋਨ ਆਉਂਦੇ ਆ, ਬਾਈ ਜੀ ਉੱਥੇ ਦਾ ਇਲਾਜ ਹੀ ਇੰਨਿਆਂ ਦੇ ਫ੍ਰੀ ਹੁੰਦੇ, ਸਾਨੂੰ ਵੀ ਉਹ ਡਾਕਟਰ ਮਿਲਾ ਦਿਓ ਯਾਰ ਬਾਈ ਕਿ ਜਿਹੜੇ ਉਹ ਹਸਪੀਟਲਾਂ ਦੇ ਇਲਾਜ ਫ੍ਰੀ ਕਰ ਰਹੇ ਆ ਮਰੀਜ਼ਾਂ ਦੇ ਉਹਨਾਂ ਹਸਪੀਟਲਾਂ ਦੇ ਵਿੱਚ। ਹਾਂਜੀ,
ਉਹ
ਆ ਸਾਹਮਣੇ ਮਾਂ ਖੜੀ ਆ।
ਦੋ ਤਰੀਕ ਨੂੰ ਐਕਸੀਡੈਂਟ ਹੋਇਆ, ਪੈਸੇ ਉਹ ਮਹੀਨੇ ਲੱਗ ਗਏ।
ਹਾਂ, ਹੂੰ
ਤਿੰਨ ਮਹੀਨੇ ਬਾਅਦ ਬਾਅਦ ਦੋ ਪੈਸੇ ਤਿੰਨਾਂ ਮਹੀਨੇ ਬਾਅਦ ਦਵਾਈ ਬਾਹਰੋਂ ਚੱਲਦੀ।
ਹੂੰ ਬਾਹਰੋਂ ਚੱਲ, ਬਹੁਤ ਬੁਰਾ ਹਾਲ ਆ।
ਕਦੀ ਪੰਦਰਾਂ ਦਿਨ ਦੀ ਦਵਾਈ, ਪੰਦਰਾਂ ਦਿਨ ਦੀ ਦਵਾਈ ਦੋ ਹਜ਼ਾਰ, ਤਿੰਨ ਹਜ਼ਾਰ, ਪੰਜ ਦਿਨ ਦੀ ਦਵਾਈ ਪੱਚੀ ਸੌ, ਬਾਈ ਸੌ।
ਅਸੀਂ ਫੇਰ ਵੀ ਆਪਣੀ ਜ਼ੁਬਾਨ ਤੇ ਕਹਿ ਲਓ
ਆਹ ਦੁਕਾਨ ਲੱਗੋ ਸਾਈਕਲ ਦਾ।
ਨਹੀਂ, ਸਾਈਕਲ ਦਾ ਨਹੀਂ, ਉਹ ਜਿਹੜਾ ਲੜਕਾ ਹੈ ਨਾ, ਜਿਹੜੀ ਲੈ ਕੇ ਆਇਆ, ਆਪਣੀ ਸੇਵਿੰਗ ਚ ਲੈ ਕੇ ਆਇਆ ਪੈਸੇ, ਤੇ ਉਹ ਭਾਈ ਨੂੰ ਕਿਸੇ ਤਰੀਕੇ ਨਾਲ ਕਹਿ ਦਿਓ।
ਅਸੀਂ ਬਹੁਤ ਬੁਰਾ ਹਾਲ। ਅਸੀਂ ਫੇਰ ਵੀ ਆਪਣੀ ਜ਼ੁਬਾਨਾਂ ਤੇ ਕੰਟਰੋਲ ਕਰਦੇ ਹਾਂ ਕਿ ਨਾ ਇਹਨਾਂ ਦਾ ਭਾਂਡਾ ਫੋੜਿਆ ਜਾਵੇ, ਨਾ ਬੋਲਿਆ ਜਾਵੇ।
ਅੱਗੇ ਭੇਜ ਦਿਓ, ਭੇਜੋ ਅੱਗੇ,
ਪਰ ਬੇਨਤੀ ਆ, ਜੇ ਤੁਸੀਂ ਨਾ ਸੁਧਰੇ ਤਾਂ
ਹੈਂ?
ਅੱਗੇ ਭੇਜ ਦਿਓ।
ਇੱਕ ਦਿਨ ਮਜਬੂਰ ਬਾਈ ਜੀ ਕਿਸੇ ਨਾ ਕਿਸੇ ਨੂੰ ਤਾਂ ਬੋਲਣਾ ਪੈਣਾ ਹੀ ਹੈ ਕਿ ਜਿਹੜੇ ਇੱਕ ਰੱਬ ਦੇ ਨਾਂ ਤੇ ਹਸਪੀਟਲ ਬਣਾ ਕੇ ਉੱਥੇ ਲੋਕਾਂ ਦਾ ਬੁਰਾ ਹਾਲ ਕੀਤਾ ਜਾ ਰਿਹਾ।
ਨਹੀਂ, ਉਹ ਇੱਕ ਮੁੰਡਾ ਖੜਾ ਆ, ਭੇਜਣਾ ਕਿਹਨੂੰ ਆ? ਕਾਰਡ ਬਣਵਾ ਕੇ ਲਿਆਂਦਾ, ਪੰਜ ਲੱਖ ਦਾ ਕਾਰਡ ਬਣਵਾ ਕੇ ਲਿਆਂਦਾ। ਕਹਿੰਦੇ ਦੋ ਇਹ ਕਾਰਡ ਇੱਥੇ ਵੀ ਚੱਲਦੇ, ਸਰਕਾਰੀ ਚੱਲਦਾ, ਪ੍ਰਾਈਵੇਟ ਵੀ ਸਰਕਾਰੀ।
ਸਰਕਾਰੀ ਨਹੀਂ ਨਾ ਚੱਲਦਾ, ਉਹਦਾ ਇੱਕ ਰੱਬ ਦੇ ਨਾਂ ਤੇ ਬਣਾਇਆ ਵਾ।
ਹਾਂ, ਹਾਂ, ਪੰਜ ਹਜ਼ਾਰ।
ਹਾਂ, ਆ ਸਾਡੇ ਕੋਲ ਤੁਹਾਡਾ ਕੌਣ ਆ ਮਰੀਜ਼ ਮਾਤਾ? ਕੀ ਹੋਇਆ ਉਹਨਾਂ ਨੂੰ?
ਹਾਂਜੀ।
ਕਿੰਨਾ ਕੁ ਪੈਸਾ ਲਾਇਆ ਆ? ਪਿਛਲੇ ਰੋਜ਼ ਆਉਂਦੇ ਸਾਡੇ ਕੋਲੇ ਜਿੰਨੇ। ਹਾਂ, ਕਿੱਥੇ ਫ੍ਰੀ ਮਾਤਾ? ਹੂੰ
ਜਿਹੜੇ ਮੁੰਡੇ ਇਲਾਜ ਕਰਾਉਂਦੇ ਨੇ ਉਹ।
ਆ ਪਿਛਲੇ ਬਾਪੂ ਆਇਆ ਵਾ, ਪਿਛਲੇ ਚਾਰ ਦਿਨਾਂ ਤੋਂ ਆ ਰਹੇ। ਜਿੰਨੇ ਕਿ ਡੋਨਰ ਸਾਡੇ ਕੋਲੇ ਆਉਂਦੇ ਆ, ਉਨੀ ਸੇਵਾ ਇਹਨਾਂ ਦੀ ਕਰਵਾ ਦੇਈਦੀ ਆ। ਦੋ ਬੱਚੇ ਆ, ਦੋਵੇਂ ਬਿਮਾਰ ਆ। ਹਾਂਜੀ, ਕਿੱਦਾਂ? ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ। ਕਿੱਦਾਂ ਲੱਗਾ ਜੀ? ਕੀ ਕਰਨਾ ਹੈ ਇੱਥੇ? ਕਿ ਕਿੱਦਾਂ ਦੀ ਸੇਵਾ ਕਰਨਾ ਹੈ ਮਰੀਜ਼ਾਂ ਨੂੰ? ਕਿੱਦਾਂ ਲੱਗਦਾ ਅੰਦਰੋਂ, ਖੁਸ਼ੀ ਕਿੰਨੀ ਕੁ? ਪਹਿਲਾਂ ਵੀ ਆਈ ਜਾਂ ਪਹਿਲੀ ਵਾਰ? ਪਹਿਲੀ ਵਾਰ ਆਏ। ਕਿੰਨੀ ਉਮਰ ਤੁਹਾਡੀ? ਚੌਦਾਂ ਸਾਲ। ਕੀ ਨਾਂ ਤੁਹਾਡਾ? ਅਕਸ਼ਮ। ਕਿਹੜੀ ਕਲਾਸ ਚੋਂ?
ਭਾਜੀ, ਮੈਂ ਕਹਿ ਰਿਹਾ ਕੌਣ ਦੇਖੋ, ਲਾਈਵ ਚੱਲਦਾ, ਲਾਈਵ ਨਹੀਂ ਮੈਂ ਪੰਜਾਬੀ ਸਪੈਸ਼ਲ ਜਾਊਂਗਾ।
ਕੋਈ ਮੈਸੇਜ ਦਿਓ ਆਪਣੇ ਜਿਹੜੇ ਤੁਹਾਡੇ ਨਾਲ ਬੱਚੇ ਪੜ੍ਹ ਰਹੇ ਆ ਨਾ, ਤੁਹਾਡੇ ਦੋਸਤ ਮਿੱਤਰ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਇੱਥੇ ਜਿਹਨਾਂ ਸੇਵਾ ਲਈ ਆਏ?
ਸੇਵਿੰਗ ਤੋਂ ਲੈ ਕੇ ਉਹ ਵੀ ਲੈ ਕੇ ਆਇਆ, ਸੁਨੇਹਾ ਜਾਣਾ ਕਿਹੜੇ ਹਿਸਾਬ ਨਾਲ ਲੈ ਕੇ ਆਉਂਦਾ ਗੱਲ।
ਕਿੰਨੀਆਂ ਮਾਵਾਂ ਪਹਿਲਾਂ ਇਦਾਂ ਦੇ ਹਾਲਾਤ ਦੇਖੇ ਆ ਕਿ ਬੱਚਿਆਂ ਨੂੰ ਮਾਪਿਓ ਦਾ ਪਤਾ ਨਹੀਂ ਹੁੰਦਾ ਕਿ ਮਾਪਿਓ ਸਾਡੇ ਲਈ ਕੀ ਕਰਦਾ। ਆਹ ਸਾਡੇ ਸਾਹਮਣੇ ਮਾਂ ਖੜੀ, ਦੇਖੋ ਬਾਈ, ਕਿ ਜਿਹਨੇ ਆਪਣੇ ਬੱਚੇ ਨੂੰ ਬਚਾਉਣ ਲਈ ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ ਦਾਖਲ ਕਰਵਾਇਆ ਔਰ ਬਿੱਲ ਜ਼ਿਆਦਾ ਬਣ ਗਿਆ, ਆਪਣਾ ਘਰ ਵੇਚ।
ਹਾਂ, ਕਿਹੜੇ ਹਿਸਾਬ ਨਾਲ ਕਹਾਂ ਮੈਂ ਸਮਝ ਨਹੀਂ ਕਿਹੜੇ ਹਿਸਾਬ ਨਾਲ ਭਾਈ ਨੂੰ ਸੁਨੇਹਾ ਲਾਈਵ
ਕਿਹੜੇ ਕਿਹੜੇ ਹਾਲਾਤਾਂ 'ਚੋਂ ਮਾਵਾਂ ਇੱਥੇ ਲੰਘਦੀਆਂ ਬਾਈ ਇਸ ਪੰਜਾਬ ਦੇ ਵਿੱਚ, ਗੁਰੂਆਂ ਪੀਰਾਂ ਦੀ ਧਰਤੀ ਤੇ। ਪਰ ਬੱਚਿਆਂ ਨੂੰ ਵੱਡੇ ਹੋ ਕੇ ਕਹਿਣਾ ਬਹੁਤ ਸੌਖਾ ਹੁੰਦਾ, ਮਾਂ ਪਿਓ ਨੇ ਸਾਡੇ ਲਈ ਕੀ ਕੀਤਾ। ਜੋ ਜ਼ਿੰਦਗੀ 'ਚ ਅਸੀਂ ਮਾਂ ਪਿਓ ਨੂੰ ਟਾਈਮ ਦੇ ਕੇ ਨਹੀਂ ਰਾਜੀ। ਕੱਲ੍ਹ ਦੇ ਰਿਸ਼ਤੇ ਬਣੇ ਹੁੰਦੇ ਆ, ਦੋ ਮਹੀਨਿਆਂ ਦੇ ਰਿਸ਼ਤੇ ਪਿੱਛੇ ਅਸੀਂ ਮਾਂ ਪਿਓ ਨੂੰ ਭੁੱਲ ਜਾਂਦੇ। ਪਰ ਜਿਨ੍ਹਾਂ ਨੇ ਸਾਨੂੰ ਕਹਿ ਲਓ ਇੱਕ ਮਾਂ ਨੇ ਆਪਦੀਆਂ ਆਂਦਰਾਂ ਪਾੜ ਕੇ ਬੱਚੇ ਨੂੰ ਜਨਮ ਦਿੱਤਾ ਹੁੰਦਾ ਸੀ, ਪਰ ਬੱਚੇ ਵੱਡੇ ਹੋ ਕੇ ਕਹਿ ਦਿੰਦੇ ਤੁਸੀਂ ਸਾਡੇ ਲਈ ਕੀ ਕੀਤਾ। ਸਾਨੂੰ ਮਾਂ ਪਿਓ ਦੀ ਕਦਰ ਤਾਂ ਪਹਿਲਾਂ ਹੀ ਬਹੁਤ ਸੀ ਬਾਈ, ਪਰ ਜੋ ਇੱਥੇ ਆ ਕੇ ਪਤਾ ਲੱਗਦਾ ਨਾ ਕਿ ਇੱਕ ਮਾਂ ਵਾ ਆਪਣੇ ਨੂੰ ਬੱਚਿਆਂ ਨੂੰ ਬਚਾਉਣ ਲਈ ਕਿੰਨੀ ਤੜਫ ਰੱਖਦੀ ਆ, ਉਹ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਹੁਣ ਕਿੱਦਾਂ ਲੱਗਦਾ ਅੱਜ? ਹੁਣ ਸੇਵਾ ਤੇ ਆਉਂਦੇ ਰਹੋਗੇ? ਕਿੰਨੇ ਟਾਈਮ ਤੋਂ ਖੜੇ ਸਾਡੇ ਕੋਲ? ਮੈਨੂੰ ਲੱਗਦਾ ਅੱਧਾ ਘੰਟਾ ਹੋ ਗਿਆ ਤੁਹਾਨੂੰ। ਕੀ ਮਹਿਸੂਸ ਕੀਤਾ ਇੱਥੇ? ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ ਕਿ ਨਹੀਂ ਆਉਣਾ ਚਾਹੀਦਾ? ਹੁਣ ਕਦੋਂ ਆਇਆ ਕਰੋਗੇ ਸਾਡੇ ਕੋਲ? ਜ਼ਰੂਰੀ ਨਹੀਂ ਤੁਸੀਂ ਇੱਥੇ ਪੁੱਤ ਸੇਵਾ ਕਰਨ ਆਉਣਾ, ਸਾਨੂੰ ਇੱਥੇ ਆਪਣੇ ਦਰਸ਼ਨ ਦੇਣ ਆ ਜਾਓ, ਠੀਕ ਹੈ? ਇੱਥੇ ਆ ਕੇ ਇਹਨਾਂ ਮਰੀਜ਼ਾਂ ਦੇ ਦੁੱਖ ਸੁਣੋ। ਮੇਰੀ ਬੇਨਤੀ ਆ ਬਾਈ ਕਿ ਅਸੀਂ ਵੱਡੇ ਹੋ ਕੇ ਕਹਿ ਦਿੰਨੇ ਆ ਬੱਚੇ ਮਾਂ ਪਿਓ ਦੀ ਕਦਰ ਨਹੀਂ ਪਾਉਂਦੇ। ਕਦੇ ਅਸੀਂ ਦੱਸਿਆ ਬੱਚਿਆਂ ਨੂੰ ਕਿ ਇਨਸਾਨੀਅਤ ਕਿ ਪੁੱਤ ਅਸੀਂ ਕਰਨ ਕੀ ਆਏ? ਜੇ ਚੁਰਾਸੀ ਲੱਖ ਜੂਨ ਤੋਂ ਬਾਅਦ ਧਰਮ ਗ੍ਰੰਥਾਂ ਦੇ ਵਿੱਚ ਲਿਖਿਆ ਜਾਂਦਾ ਕਿ ਚੁਰਾਸੀ ਲੱਖ ਜੂਨ ਤੋਂ ਬਾਅਦ ਇਨਸਾਨ ਦਾ ਜਨਮ ਆਉਂਦਾ ਵਾ, ਤਾਂ ਉਹ ਪ੍ਰਮਾਤਮਾ ਜੇ ਸਾਨੂੰ ਇਸ ਕਹਿ ਲਓ ਇੱਕ ਸਵਰਗ ਦੇ ਵਿੱਚ ਭੇਜਦਾ ਵਾ ਇੰਨੀਆਂ ਜੂਨਾਂ ਤੋਂ ਬਾਅਦ, ਤਾਂ ਸਾਡਾ ਦੁਨੀਆ ਤੇ ਆਉਣ ਦਾ ਮਕਸਦ ਕੀ ਆ? ਸਿਰਫ ਖਾ ਲਿਆ, ਪੀ ਲਿਆ, ਹੱਗ ਲਿਆ, ਬਸ ਇਹੀ ਸਾਡੀ ਜ਼ਿੰਦਗੀ ਆ? ਉਹ ਤਾਂ ਫਿਰ ਜਾਨਵਰ ਵੀ ਹੈਗੇ ਆ, ਜਾਨਵਰਾਂ ਤੇ ਸਾਡੇ ਨਾਲੋਂ ਫਿਰ ਫਰਕ ਹੀ ਕੀ ਆ? ਜੇ ਰੱਬ ਨੇ ਸਾਨੂੰ ਇਨਸਾਨ ਨੂੰ ਜੇ ਵੱਖ ਬਣਾਇਆ ਤਾਂ ਕਿਸੇ ਨਾ ਕਿਸੇ ਦੇ ਅਸੀਂ ਕੰਮ ਜ਼ਰੂਰ ਆ ਜਾਈਏ, ਉਹ ਪ੍ਰਮਾਤਮਾ ਦਾ ਕਰਜ਼ ਲਾਹ ਦਈਏ ਜਿਹੜਾ ਉਹਨੇ ਸਾਨੂੰ ਇਸ ਦੁਨੀਆ ਤੇ ਭੇਜਿਆ ਵਾ। ਕਿ ਪ੍ਰਮਾਤਮਾ ਜੇ ਸਾਨੂੰ ਇਨਸਾਨ ਬਣਾ ਕੇ ਭੇਜਿਆ ਤਾਂ ਅਸੀਂ ਚੰਗੇ ਕੰਮ ਕਰ ਰਹੇ ਹਾਂ। ਇਹ ਨਹੀਂ ਕਿ ਕੱਲ੍ਹ ਪ੍ਰਮਾਤਮਾ ਵੀ ਪਛਤਾਵੇ ਕਿ ਇਹਨਾਂ ਨੂੰ ਇਨਸਾਨ ਬਣਾ ਕੇ ਮੈਂ ਕੀ ਲੈਣਾ ਸੀ ਯਾਰ, ਕਿ ਜੇ ਇਹਨਾਂ ਨੇ ਕਿਸੇ ਦੇ ਨਾਲ ਖੜਨਾ ਹੀ ਨਹੀਂ, ਕਿਸੇ ਨੂੰ ਦੇਖ ਕੇ ਜੇ ਸਾਨੂੰ ਦੁੱਖ ਹੀ ਨਹੀਂ ਹੋ ਰਿਹਾ, ਤਾਂ ਸਾਡਾ ਇਨਸਾਨ ਬਣਿਆ ਦਾ ਕੀ ਫਾਇਦਾ ਬਈ? ਆ ਪਿੱਛੇ ਤੁਸੀਂ ਮਾਵਾਂ ਤੁਹਾਨੂੰ ਦੇਖੋ ਕਿੰਨੀਆਂ ਆ ਰਹੀਆਂ ਆਂਟੀ ਇੱਥੇ ਰੁਮਾਲ ਵੇਚਦੇ। ਕਿੰਨੇ ਟਾਈਮ ਤੋਂ ਆਂਟੀ ਆਉਂਦੇ ਤੁਸੀਂ ਸਾਡੇ ਕੋਲ? ਆ ਪਿੱਛੇ ਮਾਤਾ ਤੁਹਾਡਾ ਕੌਣ ਆ? ਕੀ ਪ੍ਰੋਬਲਮ ਉਹਨਾਂ ਨੂੰ? ਹਾਂਜੀ, ਅੱਛਾ, ਕਿੰਨੀ ਉਮਰ ਆ? ਸਤਾਰਾਂ ਸਾਲ। ਹੁਣ ਕਿਹੜੇ ਹਸਪੀਟਲ ਕਹਿ ਰਹੇ ਆ? ਪ੍ਰਾਈਵੇਟ ਲੈ ਗਏ। ਤੁਹਾਡੇ ਪਰਿਵਾਰ ਚ ਕੌਣ ਕੌਣ ਆ? ਦੋਵੇਂ ਮਾਂ ਮਾਂ ਪੁੱਤ? ਅੱਛਾ ਜੀ, ਘਰ ਵਾਲਾ? ਘਰ ਵਾਲਾ ਨਹੀਂ। ਕਿੰਨੇ ਪੈਸੇ ਲਾਦੇ ਹੁਣ ਤੱਕ ਹੈ? ਪੰਜਾਹ ਹਜ਼ਾਰ। ਆਹ ਦੇਖੋ ਬਈ, ਅੱਜ ਦੇ ਟਾਈਮ 'ਚ ਬੰਦਾ ਨਹੀਂ ਘਰ ਪੂਰਾ ਕਰ ਸਕਦਾ, ਉਹਨੇ ਬੇਚਾਰੀ ਨੇ ਵਿਆਜੀ ਪੈਸੇ ਚੁੱਕ ਕੇ ਆਪਣੇ ਬੱਚੇ ਦੇ ਪੰਜਾਹ ਸੱਠ ਪੰਜਾਹ ਹਜ਼ਾਰ ਲਾ ਚੁੱਕੀ ਆ, ਔਰ ਹੋਰ ਵੀ ਪਤਾ ਨਹੀਂ ਕਿੰਨੇ ਪਹਿਲਾਂ ਲੱਗੇ ਹੋਣੇ। ਕਿ ਇੱਕ ਔਰਤ ਕਿੱਥੋਂ ਘਰ ਪੂਰਾ ਕਰ ਲੂ, ਕਿੱਥੋਂ ਉਹ ਵਿਚਾਰੀ ਹਸਪੀਟਲਾਂ ਨੂੰ ਬਿੱਲ ਦੇ ਦੂਗੀ? ਡਾਕਟਰਾਂ ਨੇ ਕਹਿਤਾ ਕਿ ਗੁਰੂ ਨਾਨਕ ਜੀ ਤੇਰਾ ਅਸੀਂ ਇਲਾਜ ਨਹੀਂ ਕਰ ਸਕਦੇ, ਪ੍ਰਾਈਵੇਟ ਲੈ ਜਾ। ਉਹ ਵਿਚਾਰੀ ਪਹਿਲਾਂ ਹੀ ਵਿਆਜੀ ਪੈਸੇ ਚੱਕ ਚੱਕ ਕੇ ਹਾਰੀ ਪਈ ਆ, ਉਹ ਕਿੱਥੋਂ ਵਿਆਜੀ ਚੱਕ ਕੇ ਇਲਾਜ ਕਰਾ ਲੂ ਯਾਰ? ਆ ਪਿੱਛੇ ਹੋਰ ਮੈਂ ਵੀਡੀਓ ਬਣਾਉਣੀ ਤਾਂ ਬਈ ਚਾਰ ਘੰਟੇ ਵੀ ਅਸੀਂ ਬੋਲੀ ਜਾਵਾਂਗੇ, ਤੁਸੀਂ ਘਰ ਬੈਠੇ ਥੱਕ ਜਾਓਗੇ। ਤੁਸੀਂ ਸਾਡੀਆਂ ਵੀਡੀਓ ਦੇਖ ਦੇਖ ਕੇ ਦਸ ਮਿੰਟ ਤੋਂ ਬਾਅਦ ਬੋਰ ਹੋ ਜਾਂਦੇ ਹੋ। ਸੋਚੋ ਇੱਥੇ ਆ ਕੇ ਸਾਡਾ ਕੀ ਹਾਲ ਹੁੰਦਾ ਹੋਊਗਾ। ਸਾਨੂੰ ਵੀ ਕੋਈ ਸ਼ੌਂਕ ਨਹੀਂ ਚੜਿਆ ਇਹ ਚੀਜ਼ਾਂ ਕਰਨ ਦਾ ਬਾਈ। ਇਹ ਕਹਿ ਲਓ ਕਿ ਉਹ ਵਾਹਿਗੁਰੂ ਪਰਮਾਤਮਾ ਨੇ ਡਿਊਟੀ ਲਾਈ ਆ।
ਸਾਡੀ ਇੰਨੀ ਔਕਾਤ ਨਹੀਂ ਕਿ ਅਸੀਂ ਇਹ ਚੀਜ਼ਾਂ ਕਰ ਸਕਦੇ ਜਾਂ ਸਾਡੀ ਇੰਨੀ ਸੋਚ ਹੁੰਦੀ ਕਿ ਅਸੀਂ ਇੱਥੇ ਆ ਕੇ ਸੇਵਾ ਕਰ ਸਕਦੇ। ਜੇ ਸਾਡੀਆਂ ਸਰਕਾਰਾਂ ਨਿਕੰਮੀਆਂ, ਜਦੋਂ ਗੋਰੇ ਬਾਹਰ ਬੈਠੇ ਜਾਂ ਕੋਈ ਬੰਦਾ ਵੀਡੀਓ ਦੇਖਦਾ, ਤੁਹਾਨੂੰ ਲੱਗਦਾ ਕਿ ਬਹੁਤ ਪ੍ਰਾਊਡ ਵਾਲੀ ਚੀਜ਼ ਹੈ? ਇਹ ਚਪੇੜਾਂ ਸਾਡੀਆਂ ਸਰਕਾਰਾਂ ਦੇ ਮੂੰਹ ਤੇ, ਲੋਕੀ ਹੱਸਦੇ ਹੋਣਗੇ ਵੀ ਯਾਰ ਇਹ ਕਿਹੜਾ ਐਸਾ ਪੰਜਾਬ ਆ, ਇਹ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਸਰਕਾਰਾਂ ਨੇ ਨਿਕੰਮਾ ਕਰਤਾ ਇਸ ਪੰਜਾਬ ਨੂੰ ਕਿ ਅੱਜ ਤੁਸੀਂ ਦੇਖੋ ਇੱਥੇ ਸਾਡੀਆਂ ਮਾਵਾਂ, ਬਜ਼ੁਰਗ, ਪੰਜਾਹ ਪੰਜਾਹ ਸੱਤਰ ਸੱਤਰ ਸਾਲ ਦੀ ਉਮਰ ਦੇ ਵਿੱਚ ਮਾਵਾਂ, ਇਹ ਉਮਰ ਮਾਵਾਂ ਦੀ ਇੱਥੇ ਖੜ ਕੇ ਆਪਣੇ ਬੱਚਿਆਂ ਲਈ ਮਿੰਨਤਾਂ ਕਰਨ ਦੀ ਆ ਬਾਈ? ਨਹੀਂ, ਉਹਨਾਂ ਦੀ ਘਰ ਬਹਿ ਕੇ ਰੋਟੀ ਖਾਣ ਦੀ ਉਮਰ ਆ ਮਾਵਾਂ ਦੀ। ਪਰ ਸਰਕਾਰਾਂ ਨੇ ਹਾਲਾਤ ਸਾਡੇ ਪੰਜਾਬ ਦੇ ਇਦਾਂ ਦੇ ਕਰਤੇ ਕਿ ਇੱਥੇ ਆ ਕੇ ਉਹਨਾਂ ਨੂੰ ਮਿੰਨਤਾਂ ਕਰਨੀਆਂ ਪੈ ਰਹੀਆਂ ਆਪਣੇ ਬੱਚਿਆਂ ਲਈ। ਬਹੁਤ ਔਖਾ ਹੁੰਦਾ ਕਿਸੇ ਕੋਲੋਂ ਮੰਗਣਾ ਭਰਾਵੋ। ਬੇਨਤੀ ਕਰਦੇ ਆ, ਜੇ ਪ੍ਰਮਾਤਮਾ ਨੇ ਸਾਨੂੰ ਇੰਨੇ ਜੋਗਾ ਕੀਤਾ ਨਾ, ਤਾਂ ਇੱਥੇ ਜ਼ਰੂਰ ਆ ਕੇ ਅਸੀਂ ਮਦਦ ਕਰੀਏ। ਸਾਡਾ ਦਿਲ ਰੋਂਦਾ ਬਈ ਰੋਜ਼ ਆ ਕੇ ਕਿ ਮੈਂ ਮੋਗੇ ਤੋਂ ਚੱਲ ਕੇ ਰੋਜ਼ ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਵੱਜ ਜਾਂਦਾ ਮੈਨੂੰ ਘਰ ਜਾਂਦੇ ਨੂੰ। ਰੋਜ਼ ਮੈਂ ਆਉਣਾ, ਰੋਜ਼ ਮੋਗੇ ਫਿਰ ਵਾਪਸ ਜਾਣਾ। ਕਿਹਦੇ ਕਰਕੇ? ਸਿਰਫ ਇਹਨਾਂ ਮਰੀਜ਼ਾਂ ਕਰਕੇ। ਕੀ ਅਸੀਂ ਅੰਮ੍ਰਿਤਸਰ ਤੇ ਬਈ ਲੋਕਲ ਹੋ ਕੇ ਅਸੀਂ ਪੰਜ ਕਿਲੋਮੀਟਰ ਦਸ ਕਿਲੋਮੀਟਰ ਚੱਲ ਕੇ ਮਹੀਨੇ 'ਚ ਅਸੀਂ ਇੱਕ ਦਿਨ ਨਹੀਂ ਇੱਥੇ ਆ ਸਕਦੇ? ਮਹੀਨਾ ਵੀ ਛੱਡੋ, ਛੇ ਮਹੀਨਿਆਂ 'ਚ ਇੱਕ ਵਾਰੀ ਆ ਜਾਓ। ਜਾਂ ਜਦੋਂ ਵੀ ਇੱਥੇ ਅੰਮ੍ਰਿਤਸਰ ਦਾ ਵਰਲਡ ਰਿਕਾਰਡ ਚੈੱਕ ਕਰ ਲਿਓ, ਸਭ ਤੋਂ ਵੱਧ ਟੂਰਿਸਟ ਅੰਮ੍ਰਿਤਸਰ ਆਉਂਦਾ ਹੋਊ। ਪਰ ਇੱਥੇ ਸਾਡੇ ਕੋਲੇ ਰੋਜ਼ ਦੇ ਡੋਨਰ ਦੋ, ਚਾਰ, ਪੰਜ, ਕਈ ਵਾਰ ਕੋਈ ਵੀ ਨਹੀਂ ਆਉਂਦਾ। ਕੀ ਸਿਰਫ ਅੱਜ ਦੇ ਟਾਈਮ 'ਚ ਸਾਡਾ ਘੁੰਮਣਾ ਘੁਮਾਉਣਾ, ਮਹਿੰਗਾ ਖਾਣਾ ਪੀਣਾ ਹੀ ਸ਼ੌਂਕ ਰਹਿ ਗਿਆ? ਸਾਡੀ ਬੇਨਤੀ ਆ ਕਿ ਦੁਨੀਆ ਦੇ ਵਿੱਚ ਬਹੁਤ ਇੱਥੇ ਮਾਵਾਂ ਬਾਈ, ਧੀਆਂ ਪੁੱਤ ਉਹਨਾਂ ਦੇ ਬਿਨਾਂ ਇਲਾਜ ਤੋਂ ਰੁਲ ਰਹੇ ਆ। ਕੋਈ ਫਾਇਦਾ ਨਹੀਂ ਸਾਡੇ ਪੈਸੇ ਕਮਾਉਣ ਦਾ ਜੇ ਇਸ ਗੁਰੂ ਦੀ ਨਗਰੀ ਦੇ ਵਿੱਚ, ਇਸ ਸ਼ਹਿਰ ਦੇ ਵਿੱਚ ਕਿਸੇ ਮਾਂ ਦਾ ਪੁੱਤ ਬਿਨਾਂ ਪੈਸਿਆਂ ਤੋਂ ਤੁਰ। ਅੱਜ ਉਹ ਮਾਂ ਨੇ ਪੰਜਾਹ ਹਜ਼ਾਰ ਰੁਪਈਆ ਵਿਆਜੀ ਚੱਕ ਕੇ ਆਪ ਕਿੰਨੇ ਪੈਸੇ ਮਾਤਾ ਵਿਆਜੀ, ਸਾਰੇ ਪੈਸੇ ਵਿਆਜੀ ਲਏ ਆ। ਘਰ ਤੁਹਾਡਾ ਆਪਣਾ ਛੱਤ ਹੋਈ, ਦਸ ਪਰਸੈਂਟ ਵਿਆਜ ਤੇ ਪੰਜਾਹ ਹਜ਼ਾਰ ਰੁਪਈਆ ਉਹਨੇ ਚੱਕਿਆ। ਉਹ ਵਿਚਾਰੀ ਦਾ ਸਾਰੀ ਜ਼ਿੰਦਗੀ ਉਹ ਤੋਂ ਵਿਆਜ ਨਹੀਂ ਤਾਰਿਆ ਜਾਣਾ, ਮੋਲ ਤਾਂ ਮੋੜਨਾ ਦੂਰ ਦੀ ਗੱਲ ਆ ਬਈ। ਆਹ ਹੱਥ ਜੋੜਦੇ ਆ ਆਪਦੇ ਲਈ ਨਹੀਂ, ਇਹਨਾਂ ਮਰੀਜ਼ਾਂ ਲਈ ਕਿ ਇੱਕ ਵਾਰੀ ਜ਼ਰੂਰ ਆ ਕੇ ਜੇ ਸਾਡੇ ਸੌ ਦੇਣ ਨਾਲ ਨਾ ਇੱਕ ਬੰਦੇ ਲਈ ਦਸ ਹਜ਼ਾਰ ਦੇਣਾ ਬਹੁਤ ਵੱਡਾ ਬਾਈ। ਕਿੰਨਾ ਟੂਰਿਸਟ ਇੱਥੋਂ ਜਾਂਦਾ ਵਾ ਲੰਘ ਕੇ, ਤੁਸੀਂ ਦੇਖੋ ਇਹਨਾਂ ਨੂੰ ਸੌ ਸੌ ਰੁਪਈਆ ਵੀ ਦਿੱਤਾ ਜਾਵੇ ਨਾ ਤਾਂ ਪੂਰੇ ਪੰਜਾਬ ਦਾ ਮਰੀਜ਼ ਇੱਥੇ ਪੈਸੇ ਵੱਲੋਂ ਨਹੀਂ ਮਰੂਗਾ, ਚੱਕ ਲਿਆਇਓ। ਪਰ ਅਸੀਂ ਕਰਕੇ ਨਹੀਂ ਰਾਜੀ ਕਿ ਸਾਡੇ ਯਾਰ ਆਪਣਾ ਕੀ ਲੈਣਾ, ਕਿਹੜਾ ਆਪਣਾ, ਰੱਬ ਨਾ ਜਾਣੇ ਕੱਲ੍ਹ ਨੂੰ ਆਪਣਾ ਵੀ ਹੋ ਸਕਦਾ ਬਾਈ। ਇਹ ਕੋਈ ਪਤਾ ਨਹੀਂ ਹੁੰਦਾ ਹਾਲਾਤਾਂ ਦਾ, ਪ੍ਰਮਾਤਮਾ ਨੇ ਕਦੋਂ ਰਾਜੇ ਤੋਂ ਭਿਖਾਰੀ ਤੇ ਭਿਖਾਰੀ ਤੋਂ ਰਾਜੇ, ਉਹਦੇ ਹੱਥ ਆ ਸਾਰਾ ਕਿ ਉਹਨੇ ਕਦੋਂ ਹਾਲਾਤ ਕਿੱਦਾਂ ਦੇ ਕਰਦੇ ਨੇ। ਮੈਂ ਫੇਰ ਬੇਨਤੀ ਕਰਦਾ ਕਿ ਇੱਕ ਵਾਰੀ ਜ਼ਰੂਰ ਇੱਥੇ ਆ ਕੇ, ਸਾਡਾ ਵੀ ਦਿਲ ਨਹੀਂ ਕਰਦਾ ਬਈ ਬੋਲਣ ਦਾ। ਅਸੀਂ ਵੀ ਜੇ ਸਾਡੀਆਂ ਸਰਕਾਰਾਂ ਚੰਗੀਆਂ ਹੋਣ, ਅਸੀਂ ਵੀ ਆਪਣੇ ਘਰ ਬੈਠੇ ਹੋਈਏ, ਆਪਣਾ ਕੰਮਕਾਰ ਸਾਂਭੀਏ, ਇਹਨਾਂ ਮਰੀਜ਼ਾਂ ਲਈ ਪਰ ਸਰਕਾਰਾਂ ਆਪੇ ਸੋਚਣ। ਪਰ ਜੇ ਹੁਣ ਸਰਕਾਰਾਂ ਨਕੰਮੀਆਂ ਹੋ ਹੀ ਗਈਆਂ ਤਾਂ ਫਿਰ ਕਿਸੇ ਨਾ ਕਿਸੇ ਨੂੰ ਤਾਂ ਇੱਥੇ ਖੜਨਾ ਪੈਣਾ ਨਾ। ਇਹਨਾਂ ਮਾਵਾਂ ਦੇ ਪੁੱਤ ਅਸੀਂ ਮਰਨ ਲਈ ਛੱਡ ਤਾਂ ਨਹੀਂ ਸਕਦੇ। ਅਸੀਂ ਕੋਈ ਅਸੀਂ ਨਹੀਂ ਕਹਿੰਦੇ ਬਹੁਤਾ ਵੱਡਾ ਤੀਰ ਮਾਰ ਰਹੇ ਹਾਂ। ਮੈਂ ਕਹਿੰਦਾ ਜ਼ਿੰਦਗੀ 'ਚ ਜੇ ਅਸੀਂ ਰੋਜ਼ ਦਾ ਇੱਕ ਬੱਚੇ ਦੀ ਵੀ ਜਾਨ ਬਚਾ ਰਹੇ ਹਾਂ ਨਾ, ਤਾਂ ਸਾਡੇ ਲਈ ਉਹ ਵੀ ਬਹੁਤ ਵੱਡੀ ਚੀਜ਼ ਹੈ। ਕਰਵਾਓ ਵਾਹਿਗੁਰੂ ਦੇ ਪ੍ਰਮਾਤਮਾ, ਸਾਡੀ ਇੰਨੀ ਔਕਾਤ ਨਹੀਂ ਕਿ ਸਾਡੀ ਇੰਨੀ ਸਮਝ ਹੁੰਦੀ ਜਾਂ ਅਸੀਂ ਕੁਝ ਕਰ ਸਕਦੇ। ਉਹ ਵਾਹਿਗੁਰੂ ਪਰਮਾਤਮਾ ਬਾਬਾ ਦੀਪ ਸਿੰਘ ਜੀ, ਗੁਰੂ ਰਾਮਦਾਸ ਜੀ ਆਪ ਕਰਵਾ ਰਹੇ। ਤਾਂ ਧੰਨਵਾਦ ਸਾਡੀਆਂ ਭੈਣਾਂ ਦਾ, ਇਹ ਬੱਚੇ ਦਾ ਕਿ ਚੌਦਾਂ ਸਾਲ ਦੀ ਉਮਰ ਦੇ ਵਿੱਚ ਤੁਸੀਂ ਦੇਖੋ ਇਹ ਬੱਚਾ ਇੱਥੇ ਅੱਜ ਸੇਵਾ ਕਰਨ ਲਈ ਖੜਾ।
ਪਰ ਕਈ ਸੱਠ ਸੱਠ ਸਾਲ ਦੇ ਹੋ ਚੁੱਕੇ ਆ, ਉਹਨਾਂ ਨੂੰ ਹਲੇ ਜ਼ਿੰਦਗੀ ਤੇ ਆਉਣ ਦਾ ਮਕਸਦ ਹੀ ਨਹੀਂ ਪੂਰਾ। ਸਾਰੀ ਜ਼ਿੰਦਗੀ ਅਸੀਂ ਪਾਪ ਕਰਕੇ ਲਾਸਟ ਉਮਰ ਤੇ ਰੱਬ ਦਾ ਨਾਮ ਲੈ ਕੇ ਸੋਚਦੇ ਹਾਂ ਸ਼ਾਇਦ ਹੁਣ ਪਾਪ ਧੋਤੇ ਜਾਣਗੇ। ਆਏ ਨਹੀਂ ਧੋਤੇ ਜਾਂਦੇ ਪਾਪ। ਅੱਜ ਚੌਦਾਂ ਸਾਲ ਦਾ ਬੱਚਾ ਆਇਆ ਨਾ ਇੱਥੇ, ਇਹ ਅੱਜ ਸੇਵਾ ਦੇਣ ਆਇਆ। ਇਹਨੇ ਜ਼ਿੰਦਗੀ 'ਚ ਇੰਨੇ ਪਾਪ ਨਹੀਂ ਕਰ ਲਏ ਕਿ ਅੱਜ ਧੋਣ ਆ ਗਿਆ। ਉਹਨੂੰ ਇੰਨਾ ਪਤਾ ਕਿ ਮੇਰੇ ਕੁਝ ਪੈਸਿਆਂ ਦੇ ਦੇਣ ਨਾਲ, ਕੁਝ ਪੈਸੇ ਕਿਸੇ ਨਾਲ ਦੇ ਦੇ ਦਾਂ, ਮੈਂ ਕਿਸੇ ਦੇ ਪੈਸੇ ਪੈਸੇ ਹਸਪਤਾਲ ਜਮ੍ਹਾਂ ਕਰਵਾ ਦਾਂ, ਜੋ ਉਹਦੇ ਨਾਲ ਕਿਸੇ ਦੀ ਜਾਨ ਬਚ ਰਹੀ ਆ, ਤੇ ਇਸ ਤੋਂ ਵੱਡਾ ਪੁੰਨ ਵਾਲਾ ਕੰਮ ਕੋਈ ਨਹੀਂ। ਇਹ ਬੱਚੇ ਇੱਥੇ ਪੁੰਨ ਤੋਂ ਪੁੰਨ ਕਮਾਉਣ ਲਈ, ਪਾਪ ਧੋਣ ਲਈ ਨਹੀਂ ਆ ਰਹੇ। ਸਿਰਫ ਉਹਨਾਂ ਨੂੰ ਇਹ ਪਤਾ ਕਿ ਸਾਡਾ ਜ਼ਿੰਦਗੀ 'ਚ ਆਉਣ ਦਾ ਮਕਸਦ ਕੀ ਆ। ਔਰ ਮੇਰੀ ਮਾਪਿਆਂ ਨੂੰ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ, ਛੋਟੇ ਛੋਟਿਆਂ ਨੂੰ ਹਾਲਾਤ ਦਿਖਾਓ ਇਹ ਕਿ ਕਿੱਦਾਂ ਮਾਵਾਂ ਆਪਣੇ ਬੱਚਿਆਂ ਨੂੰ ਬਚਾਉਣ ਲਈ, ਮਾਂ ਪਿਓ ਆਪਣੇ ਬੱਚਿਆਂ ਨੂੰ ਬਚਾਉਣ ਲਈ ਕਿੱਦਾਂ ਉਹ ਤੜਫਦੇ ਆ। ਉਹਨਾਂ ਕੋਲ ਪੈਸਾ ਨਹੀਂ ਹੁੰਦਾ। ਮੈਂ ਲਿਖ ਕੇ ਦੇ ਦੂੰ ਕੋਰੇ ਕਾਗਜ਼ ਤੇ, ਤੁਹਾਡਾ ਬੱਚਾ ਜ਼ਿੰਦਗੀ 'ਚ ਗਲਤ ਜਗ੍ਹਾ ਨਹੀਂ ਜਾ ਸਕਦਾ। ਪਰ ਜੇ ਅਸੀਂ ਬੱਚਿਆਂ ਨੂੰ ਮਹਿੰਗੇ ਮੋਬਾਈਲਾਂ ਜੋਗੇ, ਮੋਟਰਸਾਈਕਲਾਂ ਜੋਗੇ, ਮਹਿੰਗੀਆਂ ਗੱਡੀਆਂ ਜੋਗੇ ਛੱਡ ਦਾਂਗੇ ਨਾ, ਤਾਂ ਭੁੱਲ ਜਾਓ, ਬੱਚੇ ਵੱਡੇ ਹੋ ਕੇ ਜਦੋਂ ਮਾਪੇ ਬਜ਼ੁਰਗ ਹੋ ਜਾਣਗੇ, ਉਹ ਕਦਰ ਪਾਉਣਗੇ। ਤਾਂ ਪਹਿਲਾਂ ਹੀ ਬੱਚਿਆਂ ਨੂੰ ਇਸ ਕਾਬਲ ਕਰ ਦਿਓ ਕਿ ਉਹਨਾਂ ਨੂੰ ਪਤਾ ਹੋਵੇ ਕਿ ਸਾਡੇ ਦੁਨੀਆ ਤੇ ਆਉਣ ਦਾ ਮਕਸਦ ਕੀ ਆ। ਸਿਰਫ ਸਾਡੇ ਚਾਚੇ, ਮਾਮੇ, ਤਾਈ, ਰਿਸ਼ਤੇਦਾਰ ਨਹੀਂ, ਦੁਨੀਆ ਤੇ ਕੀ ਆ ਦੁਖੀ ਜਿੰਨੇ ਭੈਣ ਭਰਾ ਨਾ ਸਾਰੇ, ਚਾਹੇ ਸਾਡੇ ਕੋਈ ਗੁਆਂਢ 'ਚ ਦੁਖੀ ਆ, ਉਹ ਵੀ ਸਾਡਾ ਆਪਦਾ ਹੀ ਆ। ਕੱਲ ਵੀ ਅਸੀਂ ਇੱਥੇ ਮਿਲਾਂਗੇ। ਲੋਹੜੀਆਂ, ਦੀਵਾਲੀਆਂ, ਮੈਂ ਕਹਿੰਦਾ ਨਵੇਂ ਸਾਲ, ਦੀਵਾਲੀ ਹੋਵੇ, ਲੋਹੜੀ ਹੋਵੇ, ਨਵਾਂ ਸਾਲ ਹੋਵੇ, ਦੁਸਹਿਰਾ ਹੋਵੇ, ਸਾਰੇ ਤਿਉਹਾਰ ਅਸੀਂ ਇੱਥੇ ਹੀ ਮਿਲਦੇ ਹਾਂ ਸ਼ਾਮੀ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਬਿਨ ਨਾਗਾ। ਰੋਜ਼ ਦੇ ਅੱਜ ਵੀ ਮਰੀਜ਼ ਤੁਸੀਂ ਦੇਖੋ, ਰੋਜ਼ ਦੇ ਸਾਡੇ ਕੋਲੇ ਪੰਦਰਾਂ, ਵੀਹ, ਪੱਚੀ, ਤੀਹ, ਚਾਲੀ ਮਰੀਜ਼ ਰੋਜ਼ ਦੇ ਆਉਂਦੇ ਆ। ਤਾਂ ਉਹਨਾਂ ਦਾ ਹੱਲ ਫੇਰ ਹੀ ਹੋਊਗਾ ਜੇ ਕੋਈ ਭੈਣ ਭਰਾ ਇੱਥੇ ਸੇਵਾ ਕਰਨ ਆਊਗਾ। ਤੁਸੀਂ ਇਹ ਵੀ ਨਹੀਂ ਕਹਿੰਦੇ ਇੱਥੇ ਆ ਕੇ ਮਰੀਜ਼ ਨੂੰ ਮਿਲ ਕੇ ਸੇਵਾ, ਚਾਹੇ ਤੁਸੀਂ ਮਰੀਜ਼ ਆ ਮਰੀਜ਼ ਆ ਇਹਦਾ ਪੁੱਛੋਗੇ ਬਾਈ ਜਾਂ ਮਾਂ ਖੜੀ ਆ, ਇਹਨਾਂ ਦੇ ਮਰੀਜ਼ ਦਾ ਕਿੰਨਾ ਖਰਚਾ, ਤੁਸੀਂ ਮਾਤਾ ਦਾ ਨੰਬਰ ਲਓ, ਆਪਦਾ ਕੋਈ ਤੁਹਾਡਾ ਹਸਪੀਟਲ ਹੈਗਾ, ਡਾਕਟਰ ਜਾਣਕਾਰ ਹੈਗਾ, ਇਹਨੂੰ ਕਹੋ ਕਿ ਤੁਹਾਡਾ ਮਰੀਜ਼ ਅਸੀਂ ਉੱਥੇ ਦਾਖਲ ਕਰਾ ਦਿੰਦੇ, ਸਾਰਾ ਖਰਚਾ ਅਸੀਂ ਕਰਾ ਦਿੰਦੇ, ਮਰੀਜ਼ ਵੀ ਚਾਹੇ ਅਡਾਪਟ ਕਰਕੇ ਲੈ ਜਾਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਤੁਸੀਂ ਸੇਵਾ ਵੱਲੋਂ ਇੱਥੇ ਆ ਸਕਦੇ, ਮੇਰੀ ਬੇਨਤੀ ਆ, ਜਦੋਂ ਵੀ ਤੁਸੀਂ ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਦਰਸ਼ਨ ਕਰਨ ਆਉਣਾ ਤੇ ਇੱਕ ਵਾਰੀ ਜ਼ਰੂਰ ਬਈ ਅਸੀਂ ਡਾਕ ਘਰ ਦੇ ਅੱਗੇ ਮਿਲਦੇ ਹਾਂ, ਸੁਦਰਸ਼ਨ ਡੈਰੀ ਦੇ ਕੋਲ, ਜਲਿਆਂ ਵਾਲੇ ਬਾਗ ਦੇ ਕੋਲ, ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ। ਇੱਕ ਵਾਰੀ ਮੈਂ ਨਹੀਂ ਕਹਿੰਦਾ ਤੁਸੀਂ ਪੰਡਾਂ ਪੈਸੇ ਭਰ ਲਿਆਓ ਤਾਂ ਇੱਥੇ ਆ ਕੇ ਵੰਡੀ ਚੱਲੋ, ਸਿਰਫ ਇੱਕ ਵਾਰੀ ਆ ਕੇ ਇਹਨਾਂ ਮਰੀਜ਼ਾਂ ਦੇ ਹਾਲਾਤ ਇੱਥੇ ਪੁੱਛੋ, ਅੱਧਾ ਘੰਟਾ ਲਓ, ਦੋ ਘੰਟੇ ਖੜੋ, ਮਰੀਜ਼ ਦੇ ਘਰ ਦੀ ਵੀਡੀਓ ਲਓ, ਘਰ ਦੇ ਹਾਲਾਤ ਪੁੱਛੋ। ਤੁਹਾਡਾ ਮਿਹਨਤ ਦਾ ਪੈਸਾ, ਸੌ ਸਵਾਲ ਵੀ ਪੁੱਛਣ ਦਾ ਤੁਹਾਡਾ ਹੱਕ ਹੈ। ਪਰ ਇੱਥੇ ਆ ਕੇ ਚਾਹੇ ਤੁਸੀਂ ਇਹਨਾਂ ਮਰੀਜ਼ਾਂ ਨੂੰ, ਇੱਕ ਕੈਂਸਰ ਵਾਲੇ ਜੱਫੀ ਮਰੀਜ਼ ਨੂੰ ਜੱਫੀ ਪਾ ਕੇ ਕਹਿ ਦੀ ਨਾ, ਭਰਾ ਤੂੰ ਫਿਕਰ ਨਹੀਂ ਕਰਨਾ, ਮੈਂ ਤੇਰੇ ਨਾਲ ਆ, ਅੱਧੀ ਬਿਮਾਰੀ ਉਦੋਂ ਉਦੋਂ ਠੀਕ ਹੋ ਗਈ ਕਿ ਯਾਰ ਪਿੱਛੇ ਚਾਰ ਭਰਾ ਖੜੇ ਆ। ਜਦੋਂ ਬੰਦਾ ਬਿਮਾਰੀ ਨਾਲ ਪੂਰਾ ਹੋ ਜਾਂਦਾ, ਸੰਸਕਾਰ ਤੇ ਭੋਗ ਤੇ ਚਾਰ ਸੌ ਬੰਦਾ ਇਕੱਠਾ ਹੋ ਜਾਂਦਾ, ਤਾਂ ਹੋ ਸਕਦਾ ਉਹ ਮਰਦਾ ਹੀ ਨਾ। ਸਾਡੀ ਬੇਨਤੀ ਆ, ਸਾਥ ਦੇਣਾ ਜਿਉਂਦੇ ਜੀ ਦੋ ਬੰਦੇ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।